ਹੜ੍ਹ ਪ੍ਰਭਾਵਿਤ ਪੰਜਾਬ ਦਾ ਦੌਰਾ ਕਰਨ ਦੇ ਲਈ PM ਮੋਦੀ ਪੰਜਾਬ ਆ ਰਹੇ ਨੇ। ਜੀ ਹਾਂ, ਵੱਡੀ ਖਬਰ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। PM ਮੋਦੀ ਪੰਜਾਬ ਆਉਣਗੇ ਤੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਵੀ ਕਰਨਗੇ। ਤਾਂ ਦੱਸ ਦਈਏ ਕਿ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਜੋ ਹੈ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ ਤੇ ਲਗਾਤਾਰ ਸਥਿਤੀ ਜਿਹੜੀ ਉਹ ਵਿਗੜਦੀ ਜਾ ਰਹੀ ਹੈ, ਕਿਉਂਕਿ ਮੀਂਹ ਵੀ ਜਿਹੜਾ ਉਹ ਪੈਂਦਾ ਹੋਇਆ ਨਜ਼ਰ ਆ ਰਿਹਾ ਤੇ ਇਸ ਕਰਕੇ ਹੁਣ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਉਹ ਹੋਰ ਚੜ੍ਹਦਾ ਜਾ ਰਿਹਾ ਹੈ। ਬਿਆਸ ਹੋਵੇ, ਸਤਲੁਜ ਹੋਵੇ ਜਾਂ ਹੋਰ ਨਦੀ ਨਾਲਿਆਂ ਦੀ ਗੱਲ ਕਰ ਲਈਏ ਤਾਂ ਲਗਾਤਾਰ ਪਾਣੀ ਜਿਹੜਾ ਹੁਣ ਫਿਰ ਤੋਂ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਇਸੇ ਵਿਚਕਾਰ ਹੁਣ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ PM ਮੋਦੀ ਪੰਜਾਬ ਆਉਣਗੇ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ 9 ਸਤੰਬਰ ਨੂੰ PM ਮੋਦੀ ਪੰਜਾਬ ਆ ਰਹੇ ਨੇ। ਗੁਰਦਾਸਪੁਰ ਦਾ ਦੌਰਾ PM ਮੋਦੀ ਦੇ ਵੱਲੋਂ ਕੀਤਾ ਜਾਵੇਗਾ। ਇੱਥੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ, ਉਹਨਾਂ ਦੇ ਨਾਲ ਦੁੱਖ ਵੰਡਾਇਆ ਜਾਵੇਗਾ। ਇਹ ਵੀ ਜਾਣਕਾਰੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਸੋ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਲਗਾਤਾਰ ਜੋ ਹੈ ਇੱਥੇ ਮੰਗ ਕੀਤੀ ਜਾ ਰਹੀ ਸੀ ਪੰਜਾਬ ਸਰਕਾਰ ਦੇ ਵੱਲੋਂ ਵੀ ਤੇ ਲੋਕਾਂ ਦੇ ਵੱਲੋਂ ਵੀ ਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਹੈ ਕੋਈ ਐਕਸ਼ਨ ਲਿਆ ਜਾਵੇ, ਕੇਂਦਰ ਸਰਕਾਰ ਦੇ ਵੱਲੋਂ ਜੋ ਹੈ ਹੜ੍ਹ ਪੀੜਤਾਂ ਦੀ ਸਾਰ ਲੈਣੀ ਚਾਹੀਦੀ ਹੈ। ਸੋ ਅਜਿਹੇ ਦੇ ਵਿੱਚ ਦੱਸ ਕਿ ਹੁਣ PM ਮੋਦੀ ਆਪ ਪੰਜਾਬ ਆ ਰਹੇ ਨੇ। ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੱਸਿਆ ਜਾ ਰਿਹਾ ਕਿ PM ਮੋਦੀ 9 ਸਤੰਬਰ ਨੂੰ ਪਹੁੰਚਣਗੇ ਤੇ ਉੱਥੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਵੀ ਉਹਨਾਂ ਦੇ ਵੱਲੋਂ ਕੀਤੀ ਜਾਵੇਗੀ। ਪੂਰੀ ਸਥਿਤੀ ਦਾ ਜਾਇਜ਼ਾ ਜੋ ਇੱਥੇ PM ਮੋਦੀ ਦੇ ਵੱਲੋਂ ਲਿਆ ਜਾਵੇਗਾ ਕਿ ਜਿਸ ਤਰੀਕੇ ਦੇ ਨਾਲ 23 ਜ਼ਿਲ੍ਹੇ ਹੜ੍ਹ ਦੀ ਚਪੇਟ ਦੇ ਵਿੱਚ ਆਏ ਹੋਏ ਨੇ ਤਾਂ ਕੀ ਕੁਝ ਚੱਲ ਰਿਹਾ ਹੈ, ਰਾਹਤ ਕਾਰਜ ਕਿਸ ਤਰੀਕੇ ਦੇ ਨਾਲ ਚੱਲ ਰਹੇ ਨੇ, ਤਾਂ ਇਹ ਸਾਰੀ ਸਥਿਤੀ ਦਾ ਜਾਇਜ਼ਾ ਜੋ ਹੈ PM ਮੋਦੀ ਦੇ ਵੱਲੋਂ ਆਪ ਇੱਥੇ ਪਹੁੰਚ ਕੇ ਲਿਆ ਜਾਵੇਗਾ। ਤੇ ਇੱਥੇ ਜਾਣਕਾਰੀ ਤਾਂ ਦਿੱਤੀ ਜਾ ਰਹੀ ਹੈ ਕਿ ਗੁਰਦਾਸਪੁਰ ਦੇ ਵਿੱਚ ਪਹੁੰਚਣਗੇ PM ਮੋਦੀ। ਇਸੇ ਦੇ ਨਾਲ ਹੋ ਸਕਦਾ ਹੈ ਕਿ ਹੋਰ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ PM ਮੋਦੀ ਦੇ ਵੱਲੋਂ ਦੌਰਾ ਕੀਤਾ ਜਾਵੇ। ਤਾਂ ਫਿਲਹਾਲ ਦੱਸ ਦਈਏ ਕਿ ਬੇਹੱਦ ਹੀ ਵੱਡੀ ਖਬਰ ਹੈ ਇਹ। ਤਾਂ ਪੰਜਾਬ ਸਰਕਾਰ ਲਗਾਤਾਰ ਬਚਾਅ ਕਾਰਜਾਂ ਦੇ ਵਿੱਚ, ਰਾਹਤ ਕਾਰਜਾਂ ਦੇ ਵਿੱਚ ਜੁਟੀ ਹੋਈ ਹੈ। ਤਾਂ ਹੁਣ ਕੇਂਦਰ ਸਰਕਾਰ ਵੀ ਜਿਹੜਾ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਹਾਲਾਂਕਿ ਲਗਾਤਾਰ ਜੋ ਹੈ ਕੇਂਦਰ ਸਰਕਾਰ ਦੇ ਵੱਲੋਂ ਵੀ ਨਜ਼ਰ ਰੱਖੀ ਜਾ ਰਹੀ ਸੀ। ਤਾਂ ਇਸ ਦਰਮਿਆਨ ਹੁਣ PM ਮੋਦੀ ਜੋ ਹੈ ਹੜ੍ਹ ਪ੍ਰਭਾਵਿਤ ਕਹਿ ਲਈਏ ਕਿ ਸਟੇਟਸ ਦਾ ਦੌਰਾ ਕਰਨ ਦੇ ਲਈ ਨਿਕਲ ਚੁੱਕੇ ਨੇ, ਕਿਉਂਕਿ ਬੀਤੇ ਦਿਨ ਜਾਣਕਾਰੀ ਸਾਹਮਣੇ ਆਈ ਸੀ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਜੋ ਹੈ PM ਮੋਦੀ ਦੇ ਵੱਲੋਂ ਕੀਤਾ ਜਾਵੇਗਾ, ਚਾਹੇ ਫਿਰ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ, ਜੰਮੂ ਕਸ਼ਮੀਰ ਦੀ ਗੱਲ ਕਰੀਏ ਜਾਂ ਫਿਰ ਪੰਜਾਬ ਦੀ ਗੱਲ ਕਰ ਲਈਏ। ਤਾਂ ਹੁਣ ਡੇਟ ਜਿਹੜੀ ਹੈ, ਤਰੀਕ ਜਿਹੜੀ ਹੈ ਉਹ ਵੀ ਸਾਹਮਣੇ ਆ ਚੁੱਕੀ ਹੈ। 9 ਸਤੰਬਰ ਨੂੰ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਆਉਣਗੇ PM ਮੋਦੀ ਤੇ ਇੱਥੇ PM ਮੋਦੀ ਦੇ ਵੱਲੋਂ 9 ਸਤੰਬਰ ਨੂੰ ਹੀ ਜੋ ਹੈ ਗੁਰਦਾਸਪੁਰ ਦਾ ਦੌਰਾ ਕੀਤਾ ਜਾਵੇਗਾ। ਹੜ੍ਹ ਪੀੜਤਾਂ ਦੇ ਨਾਲ ਉਹ ਮੁਲਾਕਾਤ ਕਰਨਗੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜਾ ਹੈ ਉੱਥੇ ਪਹੁੰਚਣਗੇ ਤੇ 9 ਸਤੰਬਰ ਨੂੰ ਜੋ ਹੈ ਇੱਥੇ PM ਮੋਦੀ ਦਾ ਪੰਜਾਬ ਆਉਣ ਦਾ ਜਿਹੜਾ ਹੈ ਤੇ ਕਾਰਜਕ੍ਰਮ ਜਿਹੜਾ ਹੈ ਜਾਂ ਫਿਰ ਕਹਿ ਲਈਏ ਕਿ ਉਹ ਦੱਸਿਆ ਜਾ ਰਿਹਾ ਪ੍ਰੋਗਰਾਮ ਇਸ ਤਰੀਕੇ ਦੇ ਨਾਲ ਹੋਵੇਗਾ। ਤਾਂ ਦੱਸ ਕਿ ਗੁਰਦਾਸਪੁਰ ਜੋ ਹੈ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੜ੍ਹਾਂ ਨਾਲ ਇਸ ਵਾਰ, ਤੇ ਜਿਸ ਕਰਕੇ ਗੁਰਦਾਸਪੁਰ ਦੇ ਬਹੁਤ ਸਾਰੇ ਪਿੰਡ ਜੋ ਹੈ ਹੜ੍ਹਾਂ ਦੀ ਮਾਰ ਹੇਠ ਨੇ। ਸੋ ਅਜਿਹੇ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਹੀ ਜੋ ਹੈ ਸਥਿਤੀ ਦਾ ਜਾਇਜ਼ਾ PM ਮੋਦੀ ਦੇ ਵੱਲੋਂ ਲਿਆ ਜਾਵੇਗਾ। ਖਾਸ ਕਰਕੇ ਹੜ੍ਹ ਪੀੜਿਤ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਜਾਵੇਗੀ, ਉਹਨਾਂ ਦੀਆਂ ਜੋ ਵੀ ਦਿੱਕਤਾਂ ਨੇ ਉਹ PM ਮੋਦੀ ਸੁਣ ਸਕਦੇ ਨੇ। ਸੋ ਅਜਿਹੇ ਦੇ ਵਿੱਚ ਇਹ ਬੇਹੱਦ ਵੱਡੀ ਗੱਲ ਹੋਵੇਗੀ। ਸੋ PM ਮੋਦੀ ਜੋ ਹੈ ਪੰਜਾਬ 9 ਸਤੰਬਰ ਨੂੰ ਪਹੁੰਚਣਗੇ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਜੋ ਹੈ ਪੰਜਾਬ ਦੇ 23 ਜ਼ਿਲ੍ਹੇ ਜੋ ਹੈ ਹੜ੍ਹ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੈ, ਅਜਨਾਲਾ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਹੈ, ਫਿਰੋਜ਼ਪੁਰ, ਫਾਜ਼ਿਲਕਾ ਦੇ ਵਿੱਚ ਵੀ ਹਾਲਾਤ ਜਿਹੜੇ ਕਾਫੀ ਵਿਗੜੇ ਹੋਏ ਨੇ। ਸੋ ਅਜਿਹੇ ਦੇ ਵਿੱਚ ਜੋ ਹੈ ਹੁਣ ਇਹ ਕੇਂਦਰ ਸਰਕਾਰ ਐਕਸ਼ਨ ਮੋਡ ਦੇ ਵਿੱਚ ਆ ਗਈ ਹੈ। PM ਮੋਦੀ ਖੁਦ ਜੋ ਹੈ ਗਰਾਊਂਡ ਲੈਵਲ ਤੇ ਉਤਰਨਗੇ, ਗੁਰਦਾਸਪੁਰ ਪਹੁੰਚਣਗੇ ਪੰਜਾਬ ਦੇ ਤੇ ਉੱਥੇ ਸਥਿਤੀ ਦਾ ਜਾਇਜ਼ਾ ਲੈਣਗੇ। ਹੁਣ ਤੱਕ ਦੱਸ ਦਈਏ ਕਿ ਪੰਜਾਬ ਦੇ ਵਿੱਚ ਜੋ ਹੈ 1900 ਤੋਂ ਵੱਧ ਪਿੰਡ ਪ੍ਰਭਾਵਿਤ ਹੋ ਚੁੱਕੇ ਨੇ ਹੜ੍ਹਾਂ ਕਾਰਨ। ਬਹੁਤ ਸਾਰੇ ਲੋਕ ਮਾਰੇ ਵੀ ਜਾ ਚੁੱਕੇ ਨੇ, 30 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਬੀਤੇ ਕੱਲ ਵੀ ਇੱਕ ਬਜ਼ੁਰਗ ਦੀ ਫਿਰੋਜ਼ਪੁਰ ਦੇ ਵਿੱਚ ਮੌਤ ਹੋ ਗਈ ਡੁੱਬਣ ਕਾਰਨ। ਤੇ ਹੁਣ ਜੋ ਹੈ ਤਬਾਹੀ ਹੁਣ ਵੀ ਰੁਕੀ ਨਹੀਂ ਹੈ, ਅਜੇ ਵੀ ਤਬਾਹੀ ਜਾਰੀ ਹੈ। ਸੋ ਇਸ ਸਭ ਦੇ ਵਿਚਕਾਰ ਜਾਇਜ਼ਾ ਲੈਣ ਦੇ ਲਈ PM ਮੋਦੀ ਪਹੁੰਚ ਰਹੇ ਨੇ। ਸੋ ਬੇਹੱਦ ਅਹਿਮ ਹੋਵੇਗਾ ਤੇ ਦੇਖਣਯੋਗ ਹੋਵੇਗਾ ਕਿ PM ਮੋਦੀ ਦੇ ਵੱਲੋਂ ਇੱਥੇ ਪਹੁੰਚ ਕੇ ਕੀ ਕੁਝ ਜਿਹੜਾ ਹੈ ਰਾਹਤ ਦੇ ਵਿੱਚ ਜਾਂ ਫਿਰ ਪੰਜਾਬੀਆਂ ਦੇ ਲਈ ਕੀਤਾ ਜਾਂਦਾ ਹੈ।